ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਖੰਨਾ ਮੰਡੀ ਤੇ, ਜੋ ਕਿ ਮਹੀਨੇ ਤਿੰਨ ਵਾਰ ਲੱਗਦੀ ਆ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ ਆ। ਅੱਜ ਆਪਾਂ ਅਠਾਈ ਤਰੀਕ, ਦੂਜਾ ਮਹੀਨਾ ਦੋ ਹਜ਼ਾਰ ਤੇਈ ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਕਹਿ ਸਕਦੇ ਹਾਂ ਕਿ ਫਰਵਰੀ ਮਹੀਨੇ ਦੀ ਲਾਸਟ ਮੰਡੀ ਆ। ਲੈ ਦਿਖਾਵਾਂਗੇ ਸੱਜਣੋ ਤੁਹਾਨੂੰ ਟੌਪ ਦੇ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਇਹ ਸੱਜਣੋ ਮੰਡੀ ਸਰਹੰਦ ਰੋਡ ਤੇ ਲੱਗਦੀ ਆ, ਲੁਧਿਆਣਾ ਤੋਂ ਸਰਹੰਦ ਰੋਡ ਤੇ। ਤੇ ਮੰਡੀ ਭਰਦੀ ਆ ਟੌਪ ਕਲਾਸ ਦੀ ਸੱਜਣੋ, ਪੂਰੇ ਚੰਗੇ ਪਸ਼ੂ ਪਹੁੰਚਦੇ ਨੇ। ਲੈ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ ਕਰਾਵਾਂਗੇ, ਨੰਬਰ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ। ਜਿਹੜੇ ਸੱਜਣਾ ਨੇ ਆਪਣਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਆਜੋ ਕਰਦੇ ਹਾਂ ਗੱਲਾਂ ਬਾਤਾਂ। ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਹੈ ਜੀ?
ਕਾਲਾ।
ਹੈ ਜੀ?
ਕਾਲਾ ਕਾਲਾ।
ਕਾਲਾ। ਕਿਹੜਾ ਏਰੀਆ ਬਾਈ ਦਾ?
अपना हरियाणा।
ਹਰਿਆਣਾ। ਕੌਣ ਸਾ ਗਾਂਵ ਹੈ?
महम।
ਮਹਿਮ। ਤੇ ਡਿਸਟ੍ਰਿਕਟ?
रोहतक।
रोहतक, ठीक है। क्या भैंसे लेके आए हो?
मैं ले गया तीन झोटी।
तीन झोटियां लेके आए हो।
हाँ।
ਸੂਈਆਂ ਤਿੰਨ ਝੋਟੀਆਂ?
सोने वाले तीनों।
ਤਿੰਨ ਗੱਭਣ ਨੇ?
ਗੱਭਣ।
ठीक है। कौन सी से करें स्टार्ट?
ये दो दांत कट्टी है।
ਲੈ ਆ ਝੋਟੀ ਤੋਂ ਕਰਦੇ ਆ ਸੱਜਣੋ ਸਟਾਰਟ। ਦੋ ਦੰਦ ਆ?
ये दो दांत।
ਦੋ ਦੰਦ, ਪਹਿਲਣ ਹੈ?
ਪਹਿਲਣ।
ਲੈ ਤੋਰੇ ਬਾਈ ਇਹਨੂੰ, ਤੋਰੀ।
तोर तोर।
ਦੋ ਦੰਦ ਆ ਸੱਜਣੋ, ਲੈ ਦੇਖ ਸਕਦੇ ਹੋ, ਛੋਟਾ ਸਿੰਗ, ਗੋਲ ਸਿੰਗ ਆ, ਦੋ ਦੰਦ ਆ। ਕਿੰਨੇ ਦਿਨ ਪਏ ਨੇ ਸੂਣ ਦੇ ਵਿੱਚ ਜੀ?
हाँ भाई।
ਸੂਣ ਚ ਕਿੰਨੇ ਕਿੰਨੇ ਟਾਈਮ ਰਹਿੰਦਾ?
पंद्रह दिन रहने सूने के।
ਸੂਣ ਚ ਰਹਿੰਦੇ ਨੇ ਸੱਜਣੋ ਪੰਦਰਾਂ ਦਿਨ।
ਬਹੁਤ ਬਣੂਗੀ ਥੱਲੇ।
ਲੈ ਝੋਟੀ ਦੀਆਂ ਪਹਿਲਾਂ ਬਰੀਕੀਆਂ ਦੇਖ ਲਓ, ਥਣ ਥੁਣ ਦੀ ਕੁਆਲਿਟੀ ਸੱਜਣੋ ਬੜੀ ਚੰਗੀ ਆ, ਕੱਲਾ ਕੱਲਾ ਥਣ ਆ। ਇਹ ਝੋਟੀ ਨੇ ਪੰਦਰਾਂ ਦਿਨ ਚ ਬਣਨਾ ਝੋਟੀ ਨੇ ਬਹੁਤ। ਮੋੜ ਲੈ ਵੀਰੇ। ਦੇਖ ਸਕਦੇ ਹੋ ਥਣ ਲੇਵੇ ਦੀ ਕੁਆਲਿਟੀ। ਪੰਦਰਾਂ ਦਿਨ ਟਾਈਮ ਚ ਕਹਿੰਦੇ ਨੇ ਹਜੇ, ਬਾਕੀ ਪੰਜ ਚਾਰ ਦਿਨ ਉੱਪਰ ਲੈ ਜੂ, ਮੰਨ ਕੇ ਚਲੋ ਵੀਹ ਕੁ ਦਿਨ ਦੇ ਲਗਭਗ ਪਸ਼ੂ ਕੱਢ ਜੂਗਾ ਟਾਈਮ। ਪੁੱਛਦੇ ਆ ਦੁੱਧ ਦੱਧ ਕਿੰਨਾ ਕੱਢ ਦੂਗੀ, ਕੀ ਮੁੱਲ ਮਾਲਾ। ਕਿੰਨਾ ਕੁ ਦੁੱਧ ਦੇ ਦੂ ਜੀ? ਹੈ ਜੀ?
हाँ भाई।
ਦੁੱਧ ਕਿਤਨਾ ਕੁ ਦੇ ਦੂਗੀ?
ये दे देगी पंद्रह चौदह चौदह पंद्रह लीटर।
चौदह पंद्रह लीटर। कितने की दे देंगे?
भाई मांगो तो इसके एक पिचासी हूँ।
एक पचासी?
हाँ।
कितने की दे देंगे? एक सत्तर की दे देंगे?
हाँ, बस एक सत्तर पिचहत्तर की दे देंगे।
एक सत्तर पचहत्तर की लास्ट में दे देंगे।
हाँ।
ये कौन से सूए की है?
ये दूजे सूए की।
ਇਹ ਦੂਜੇ ਸੂਏ ਦੀ ਝੋਟੀ ਸੱਜਣੋ, ਇਹ ਵੀ ਝੋਟੀ ਪੂਰੇ ਕੱਦ ਵਾਲੀ ਆ। ਥਣ ਲੇਵੇ ਦੀ ਕੁਆਲਿਟੀ ਦੇਖ ਲਓ। ਇਹ ਕਿੰਨੇ ਦਿਨ ਕੱਢਦੀ ਆ?
ये भी पंद्रह सोलह दिन काटेगी।
ਇਹਦੇ ਵੀ ਪੰਦਰਾਂ ਸੋਲਾਂ ਦਿਨ ਪਏ ਨੇ। ਲੈ ਸਿੰਗੀ ਸੁੰਗੀ ਦੀ ਕੁਆਲਿਟੀ ਸੱਜਣੋ, ਇਹਦੀ ਵੀ ਐਨ ਟੌਪ ਕਲਾਸ ਦੀ ਆ, ਪੰਦਰਾਂ ਦਿਨ ਕੱਢਦੀ ਆ।
एक पैंसठ।
ਚੰਗੇ ਦੁੱਧ ਦੀ ਮਾਲਕਣਾ ਸੱਜਣੋ, ਪਿਓਰ ਜੈਡ ਬਲੈਕ ਝੋਟੀ ਆ, ਦੇਖ ਸਕਦੇ ਹੋ।
ਲੈ ਸਿੰਗ ਸੁੰਗ ਦੀ ਕੁਆਲਿਟੀ ਦੇਖੋ, ਛੋਟਾ ਰੰਗ ਸੱਜਣੋ, ਜਿਵੇਂ ਆਪਾਂ ਕਹਿ ਦਈਏ ਪੂਰੀ ਵਜਨ ਵਾਲੀ ਝੋਟੀ ਆ।
दो दांत है।
ਲੈ ਇਹਦਾ ਰੇਟ ਕੀ ਪੁੱਛਦੇ ਆ, ਕੀ ਰੇਟ ਰੂਟ ਕਰਦੇ ਨੇ। ਇਹ ਇਹਨੇ ਕਿੰਨਾ ਕੁ ਦੁੱਧ ਦਿੱਤਾ ਪਹਿਲਾਂ?
इसने दिया उन्नीस उन्नीस लीटर।
ਅੱਛਾ, ਪਹਿਲਾਂ ਨੇ।
हाँ,
ਐਤਕੀ ਕਿੰਨਾ ਕੁ ਦੇ ਦੂ ਫਿਰ?
आपका दे देगी तेईस चौबीस लीटर दूध।
ਤੇਈ ਚੌਵੀ ਲੀਟਰ। ਠੀਕ ਆ, ਕਿੰਨੇ ਦੇ ਦੇਂਗੇ?
ये दे देंगे आपको दो लाख पैंसठ हजार दी।
ਦੋ ਲੱਖ ਪੈਂਹਠ ਹਜ਼ਾਰ ਦੀ ਝੋਟੀ, ਹਾਂ ਨਾ ਹੋ ਜੂ ਹੈ।
हाँ ना,
ਲੈ ਠੀਕ ਆ, ਤੀਜੀ ਆ ਗਈ, ਇਹ ਦੁੱਗੀ ਆ ਮੂੰਹੋਂ।
ये ये दुग्गी है। हाँ हाँ, ये ये दस दिन में भी आएगी।
ਠੀਕ ਆ, ਸੂਆ ਭਲੂਣ ਹੈ। ਇਹ ਦਸ ਦਿਨ ਮੈਂ ਵਿਆਹੇਗੀ ਸੱਜਣੋਂ, ਥੋੜੀਆਂ ਜਿਹੀਆਂ ਮਈਆਂ ਕੱਚੀਆਂ ਨੇ ਬਾਈ ਉਹਨਾਂ ਲਵੇ। ਜੇ ਆਪਾਂ ਜਾਤ ਕੁਆਲਿਟੀ ਦੀ ਗੱਲ ਕਰ ਲਈ, ਐਨ ਟੌਪ ਕਲਾਸ ਦੀ ਆ। ਮੋੜ ਲਿਆ ਬਾਈ। ਲੈ ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ, ਥਣ ਲੇਵੇ ਦੀ ਕੁਆਲਿਟੀ ਦੇਖ ਸਕਦੇ ਹੋ। ਅਜੇ ਦਸ ਦਿਨਾਂ 'ਚ ਝੋਟੀ ਨੇ ਬਣਨਾ ਬਹੁਤਾ। ਥੋੜਾ ਜਿਹਾ ਕੱਦ ਜ਼ਰੂਰ ਦਰਮਿਆਨਾ, ਪਰ ਲੇਵੇ ਲੂਵੇ ਦੀ ਕੁਆਲਿਟੀ ਪੂਰੀ ਚੰਗੀ ਆ ਸੱਜਣੋ। ਇਹ ਕਿੰਨਾ ਕੁ ਦੁੱਧ ਕੱਢਦੀ ਰਹੀ ਹੈ ਜੀ?
ये भाई पहले सुबह की ये भी काट दे चौदह पंद्रह लीटर दूध।
ਚੌਦਾਂ ਪੰਦਰਾਂ ਲੀਟਰ। ਇਹ ਕਿੰਨੇ ਦੇ ਦੇਂਗੇ?
इसका भी एक पिचासी मोल है।
ਅੱਛਾ, ਇਹਦਾ ਜ਼ਿਆਦਾ ਨਹੀਂ ਕਰੀ ਜਾਂਦੇ ਮੁੱਲ?
नहीं नहीं, ये कट्टी भी चंगी है।
ਅੱਛਾ, ਕਿੰਨੇ ਦੇ ਦਾਂਗੇ?
ये भी दे दें सत्तर पिचहत्तर दी, एक पिचहत्तर की।
ਇਹ ਇੱਕ ਸੱਤਰ ਪਚੱਤਰ ਕੀ ਦੇ ਦਾਂਗੇ।
राम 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 राम।
ਠੀਕ ਹੈ। ਲੈ ਆਪਕਾ ਮੋਬਾਈਲ ਨੰਬਰ ਦੱਸ ਦਿਓ।
अठानवे एक सौ इक्कीस तिरासी तीन सौ इकतीस, तिरासी तीन सौ इकतीस।
ਅਠਾਨਵੇਂ ਇੱਕ ਸੌ ਇੱਕੀ ਤਿਰਾਸੀ ਤਿੰਨ ਸੌ ਇਕੱਤੀ। ਠੀਕ ਹੈ ਜੀ। ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਠਾਕ ਵੀਰੇ, ਐਨ ਵਧੀਆ।
ਤੇ ਕਿਹੜਾ ਏਰੀਆ ਬਾਈ ਦਾ?
ਆਪਣਾ ਭਵਾਨੀਗੜ੍ਹ ਹੈਗਾ, ਬਲਿਆਲ ਪਿੰਡ ਆ ਭਵਾਨੀਗੜ੍ਹ ਲਵੇ, ਜ਼ਿਲ੍ਹਾ ਸੰਗਰੂਰ ਆ।
ਭਵਾਨੀਗੜ੍ਹ ਏਰੀਆ, ਬਲਿਆਲ ਪਿੰਡ ਹੈ, ਜ਼ਿਲ੍ਹਾ ਸੰਗਰੂਰ। ਠੀਕ ਹੈ। ਨਾਮ ਵੀਰੇ?
ਨਾਂ ਕੁਲਵਿੰਦਰ ਆ ਵੀਰੇ।
ਨਾਮ ਹੈ ਕੁਲਵਿੰਦਰ ਸਿੰਘ। ਕੈ ਜਾਨਵਰ ਲੈ ਅੱਜ?
ਅੱਜ ਦੋ ਨੇ ਵੀਰੇ।
ਦੋ ਝੋਟੀਆਂ ਲੈ ਕੇ ਆਵਾਂ, ਹੈਗੀਆਂ ਵੀ ਗੱਬਣਾ ਨੇ ਹੈ।
ਹਾਂ, ਗੱਬਣਾ ਨੇ ਬਸ।
ਇੱਕ ਮੈਨੂੰ ਗੱਲ ਦੱਸ, ਇਹ ਗੱਬਣਾ ਕਾਹਤੋਂ ਨੇ ਅੱਜ ਆਏ ਇੰਨੀਆਂ ਮੰਡੀ ਤੇ?
ਬਸ ਵੀਰੇ ਹੁਣ ਮਾਲ ਘੱਟ ਮਿਲ ਰਿਹਾ ਹੈਗਾ, ਹੁਣ ਅੱਕ ਮੈਂ ਚੱਲ ਸਵਾਊ ਕਿਹੜਾ, ਚੱਲ ਗੱਬਣੀ ਪਾ ਲੈਣਗੇ।
ਠੀਕ ਆ ਠੀਕ ਆ, ਸੂਣ ਤਾਂ ਕੋਈ ਦੰਦਾ ਹੀ ਨਹੀਂ ਹੈ, ਗਾਹਾਂ ਦੀ ਗਾਹਾਂ ਚੱਲੀ ਜਾਂਦਾ ਕੰਮ।
ਹੋਰ ਗਾਂ ਦੀ ਗਾਂ ਹੀ ਚੱਲੀ ਜਾਂਦਾ ਹੈਗਾ।
ਠੀਕ ਹੈ ਠੀਕ ਹੈ। ਲੈ ਸੱਜਣੋ, ਝੋਟੀਆਂ ਦੇ ਲੈਣੇ ਡਿਟੇਲ ਦੋਵਾਂ ਦੀਆਂ ਹੈਗੀਆਂ ਨੇ, ਪੂਰੀ ਟੌਪ ਕੁਆਲਿਟੀ ਨਾਲ। ਆਹ ਝੋਟੀ ਤੋਰ ਪਹਿਲਾਂ, ਕਿਹੜਾ ਸੂਆ ਬਾਈ ਇਹਦਾ?
ਇਹਦਾ ਸੂਏ ਦੂਜੇ ਸੂ ਵੀਰੇ ਹੁਣ, ਦੂਜੇ ਸੂਏ ਸੂ।
ਹੈ ਦੂਜੇ ਸੂਏ ਸੂਗੀ ਝੋਟੀ। ਲੈ ਪਹਿਲਾਂ ਸਿੰਗ ਸੁੰਗ ਦੀ ਕੁਆਲਿਟੀ ਦੇ ਲਓ, ਛੋਟਾ ਸਿੰਗ, ਗੋਲ ਸਿੰਗ ਦੀ ਝੋਟੀ ਆ ਸੱਜਣੋ।
ਚਲ
ਲੈ ਪਹਿਲਾਂ ਤੋਰਾ ਤੂਰਾ ਦੇਖੋ, ਫੇਰ ਕਰਾਵਾਂਗੇ ਗੱਲ ਵੀ ਕੈ ਕੁ ਦਿਨ ਕੱਢਦੀ ਆ, ਵੀ ਕਿੰਨਾ ਕੁ ਦੁੱਧ ਦੇ ਦੂਗੀ। ਹਾਂ, ਤੁਹਾਨੂੰ ਸੱਜਣੋ ਬੜਾ ਟੌਪ ਦਾ ਲੱਗਿਆ ਝੋਟੀ ਨੂੰ, ਕੱਦ ਕਾਠ ਦੀ ਐਨ ਚੰਗੀ ਦੀ ਆ। ਬਾਈ ਕੈ ਕੁ ਦਿਨ ਪਏ ਨੇ?
ਲੈ ਲੂ ਵੀਰੇ ਹਫਤਾ ਹਜੇ।
ਅੱਛਾ, ਹਫਤਾ ਲੈ ਜੂ ਆਰਾਮ ਨਾਲ ਸੱਜਣੋ, ਹਜੇ ਲੇਵੇ ਚ ਬਣੂਗੀ ਝੋਟੀ।
ਹਾਂਜੀ,
ਰਹੂਗਾ ਦਾ ਟਾਈਟ ਜਿਹਾ ਲੇਵਾ, ਪਰ ਥਣ ਥੁਣ ਬੜਾ ਚੰਗਾ ਕੱਢੂਗੀ।
ਹਟ
ਕਿੰਨਾ ਕੁ ਦੁੱਧ ਕੱਢਿਆ ਬਾਈ ਭਲੂਣ ਨੇ?
ਪਲੂਨ ਨੇ ਕੱਢਿਆ ਵੀਰੇ ਬਾਰਾਂ ਕਿਲੋ, ਬਾਰਾਂ ਕਿਲੋ ਕੱਢਿਆਗਾ।
ਬਾਰਾਂ ਕਿਲੋ। ਪੰਦਰਾਂ ਕਿਲੋ ਦੇ ਦੇ ਦੇਗੀ।
ਹਾਂ, ਆਰਾਮ ਨਾਲ ਪੰਦਰਾਂ ਕਿਲੋ ਐਤਕੀ ਕੱਢੂਗੀ।
ਠੀਕ ਆ, ਕਿੰਨੇ ਦੇ ਦਾਂਗੇ ਵੀਰੇ ਇਹ?
ਇਹਦਾ ਮੁੱਲ ਇੱਕ ਅੱਸੀ ਆ,
ਇੱਕ ਅੱਸੀ। ਹਾਂ ਨਾ ਕਿੰਨੇ ਕੁ ਦੀ ਹੋ ਜੂ?
ਡੇਢ ਦੀ ਛੱਡ ਦਾਂਗੇ ਵੀਰੇ।
ਡੇਢ ਦੀ। ਕਿਸੇ ਦੇ ਅੰਦਰ ਖੜੀ ਹੋਈ ਆ ਨਾ, ਲਾਲ ਜੀ ਲੱਗਦੀ।
ਹਾਂ ਹਾਂ, ਅੰਦਰ ਖੜੀ ਹੋਈ ਸੀਗੀ।
ਠੀਕ ਹੈ ਠੀਕ ਹੈ। ਲੈ ਆਹ ਇਹਦਾ ਕਿਹੜਾ ਸੂਆ? ਤੀਜਾ?
ਇਹ ਤੀਜੇ ਸੂਗੀ ਹੁਣ।
ਤੀਜੇ ਸੂਗੀ ਸੱਜਣੋ ਇਹ। ਲੈ ਤੋਰ ਬਾਈ ਇਹਨੂੰ।
ਲੈ ਸਿੰਗ ਸੱਜਣੋ ਇਹਦਾ ਵੀ ਗੋਲ ਆ। ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਵੀ ਵੀਰੇ ਹਜੇ ਹਫਤੇ ਵਾਂਗੂ ਲੈ ਜੂ।
ਅੱਛਾ, ਲੈ ਸੱਜਣੋ ਹਫਤਾ ਕੱਢ ਜੂ ਆਰਾਮ ਨਾਲ। ਇਹ ਕਿੰਨਾ ਕੁ ਦੁੱਧ ਦੇ ਦੂ?
ਇਹ ਦੇ ਦੂ ਵੀਰੇ ਸੋਲਾਂ ਕਿਲੋ ਦੁੱਧ ਘੱਟੋ ਘੱਟ।
ਅੱਛਾ, ਕਮੇਰੀ ਵਾਲੀ ਸਾਈਡ ਜੇ ਥਾਂ ਕਿਵੇਂ ਵੱਡੇ ਲੱਗਦੇ ਨੇ।
ਹਾਂ, ਨਹੀਂ ਉਹ ਵੀਰੇ ਭਲ ਪਾਈ ਫਿਰਦੀ ਆ, ਵੱਧਦੀ ਆ।
ਅੱਛਾ, ਬਾਦੀ ਆ ਜੀ। ਹੈ ਲੈ ਸੱਜਣੋ ਦੇਖ ਸਕਦੇ ਹੋ, ਝੋਟੀਆਂ 'ਚ ਵੀ ਪੈਂਦੀ ਆ, ਮਈਆਂ 'ਚ ਵੀ ਪੈਂਦੀ ਆ, ਦੇਖ ਸਕਦੇ ਹੋ ਵਿਚਾਲੜਾ ਜਿਹਾ ਮੇਲਾ।
ਹਾਂ ਫੜ,
ਇਹ ਦੁੱਧ ਕਿੰਨਾ ਕੁ ਦੇ ਦੂ ਵੀਰੇ?
ਇਹ ਸੋਲਾਂ ਕਿਲੋ ਵੀਰੇ।
ਅੱਛਾ, ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਹੈ। ਇਹ ਕਿੰਨੇ ਦੇ ਦਾਂਗੇ?
ਹੈਂ ਵੀਰੇ,
ਕਿੰਨੇ ਦੇ ਦਾਂਗੇ ਇਹ?
ਇਹਦਾ ਮੁੱਲ ਡੇਢ ਕਰ ਦਿਆਂਗੇ,
ਅੱਛਾ, ਮੁੱਲ ਹੈਗਾ ਡੇਢ, ਦੇ ਕਿੰਨੇ ਦੇਵਾਂਗੇ? ਪੈਂਤੀ ਪੁੱਤੀ ਦੇ ਦਾਂਗੇ।
ਇੱਕ ਪੈਂਤੀ ਦੀ ਛੱਡ ਦਾਂਗੇ।
ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਇਕਹੱਤਰ ਜ਼ੀਰੋ ਅਠੱਤੀ ਪੰਜਾਹ।
ਅਠਾਨਵੇਂ ਸੱਤ ਇਕਹੱਤਰ ਜ਼ੀਰੋ ਅਠੱਤੀ ਪੰਜਾਹ। ਠੀਕ ਹੈ ਜੀ।
ਹਾਂਜੀ।
ਲੈ ਸੱਜਣੋ ਆਹ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਆ ਬਾਈ, ਵਧੀਆ।
ਹੋਰ ਕੀ ਨਾਮ ਹੈ ਜੀ?
ਨਾ ਸੋਨੀ ਬਾਈ।
ਸੋਨੀ।
ਹਾਂ ਬਾਈ।
ਕਿਹੜਾ ਏਰੀਆ ਬਾਈ ਦਾ?
ਲਹਿਰਾ ਗਾਗਾ ਏਰੀਆ ਬਾਈ, ਜਖੇਪਲ ਪਿੰਡ।
ਲਹਿਰਾ ਹੈਗਾ ਪਿੰਡ ਜੀ ਜਖੇਪਲ, ਜ਼ਿਲ੍ਹਾ ਸੰਗਰੂਰ ਹੈ।
ਜਖੇਪਲਾ ਬਾਈ। ਹਾਂ ਬਾਈ।
ਕਿਆ ਜਾਨਵਰ ਲਿਆਏ ਜੀ?
ਚਾਰ ਲੈ ਕੇ ਆਏ ਬਾਈ।
ਚਾਰ ਲੈ ਕੇ ਆ ਕਿ ਵੇਚੀ ਕੋਈ?
ਇੱਕ ਵੀ ਗਿਆ ਬਾਈ, ਆ ਵੇਚੇ।
ਇੱਕ ਝੋਟੀ ਵੇਚਤੀ। ਠੀਕ ਹੈ। ਲੈ ਸੂਈਆਂ ਨੇ ਬਾਈ ਚਾਰੇ?
ਹਾਂ, ਚਾਰੇ ਸੂਈਆਂ ਬਾਈ।
ਠੀਕ ਹੈ। ਲੈ ਸੱਜਣੋ ਆਹ ਝੋਟੀ ਤੋਂ ਕਰਦੇ ਆ ਸਟਾਰਟ। ਆਹ ਬੱਚਾ ਬੈਠਾ ਇਹਦਾ। ਲੈ ਤੋਰ ਬਾਈ ਇਹਨੂੰ। ਕਿਹੜਾ ਸੂਆ ਬਾਈ ਕੱਟੀ ਦਾ?
ਪਲ ਪਲੂਣ ਆ ਬਾਈ, ਦੋ ਦੰਦ ਦਾ ਕੱਟੀ।
ਲੂਣ ਦੋ ਦੰਦ। ਲਾ ਸੱਜਣੋ ਪਹਿਲਾਂ ਸਿੰਗੀ ਸੁੰਗੀ ਦੀ ਕੁਆਲਿਟੀ ਦੇਖ ਲਓ, ਬਾਕੀ ਗੱਲਾਂ ਦੇ ਸੱਜਣੋ ਬਾਅਦ ਚ ਕਰਾਂਗੇ ਆਪਾਂ। ਪਹਿਲਾਂ ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ, ਪੂਰੀ ਟੌਪ ਕਲਾਸ ਦੀ ਕੱਟੀ ਆ ਸੱਜਣੋ, ਪੂਰੀ ਬਰੀਕੀਆਂ ਵਾਲੀ। ਲੈ ਹੁਣ ਥਣ ਲੇਵਾ ਦੇਖ ਲਓ, ਕੱਲਾ ਕੱਲਾ ਥਾਣਾ, ਪੂਰਾ ਮੁੱਠੀ ਵਾਲਾ ਥਣ ਲੱਗਿਆ ਝੋਟੀ ਨੂੰ। ਬਾਈ ਦੁੱਧ ਦਾ ਕਿੰਨਾ ਕੱਢਦੀ ਆ ਝੋਟੀ?
ਦੁੱਧ ਤੇਰਾਂ ਲੀਟਰ ਆ ਬਾਈ, ਜਮਾ ਖੁੱਲਾ।
ਦੁੱਧ ਹੈਗਾ ਕੰਡੇ ਵਾਲਾ ਤੇਰਾਂ ਕਿਲੋ ਹੈ। ਲੈ ਲੰਬੀ ਜਿਹੀ ਤੋਰ ਦੇ ਕਿਹੜਾ ਇਹ ਦਬਾ ਦੇ ਲੰਬਾ ਜਿਹਾ। ਕੁਆਲਿਟੀ ਦੇਖ ਲਓ ਸੱਜਣੋ। ਬਾਈ ਸੂਈ ਕਿਆ ਕਿਤਨਾ ਦੀ ਹੋਈ ਆ? ਅੱਛਾ, ਸੂਈ ਨੂੰ ਹੋ ਗਏ ਚੌਦਾਂ ਪੰਦਰਾਂ ਦਿਨ, ਦੁੱਧ ਕੱਢਦੀ ਆ ਤੇਰਾਂ ਕਿਲੋ, ਕਰ ਜੂਗੀ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ ਬਾਈ। ਕਰ ਜੂ ਬਾਈ, ਕਰ ਜੂ।
ਅੱਛਾ, ਮੂੰਹਾਂ ਚ ਹੈਗੇ ਸੱਜਣੋ ਦੋ ਦੰਦ। ਕਿੰਨੇ ਦੇ ਦਾਂਗੇ ਵੀਰੇ ਕੱਟੀ ਇਹ?
ਇੱਕ ਸੱਤਰ ਦੀ ਬਾਈ।
ਇੱਕ ਲੱਖ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ। ਦੂਜੀ ਆ ਗਈ ਆ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਪਹਿਲਾ ਸੂਆ ਬਾਈ, ਚਾਰ ਦੰਦ ਦਾ ਇਹ।
ਅੱਛਾ, ਚਾਰ ਦੰਦ। ਇਹਦਾ ਕਾਇਦਾ ਨਾਲ ਸੂਆ ਹੋ ਗਿਆ
ਇਹਨੂੰ ਛੇਵਾਂ ਸੱਤਵਾਂ ਦਿਨ ਅੱਜ, ਸੱਤਵਾਂ ਦਿਨ ਹੋਊ ਇਹਨੂੰ ਬਾਈ।
ਹੈ? ਸੱਤਵਾਂ ਦਾ ਸੂਏ ਨੂੰ ਸੱਜਣੋਂ ਦੇਖ ਸਕਦੇ ਹੋ। ਕੁਆਲਿਟੀ ਕੁਆਲਿਟੀ ਗੋਲ ਸਿੰਗ ਆ ਜਿਹਨਾਂ ਪੂਰਾ ਸ਼ਕੀਨ। ਲੈ ਲੇਵਾ ਹੈਗਾ ਥੋੜਾ ਜਿਹਾ ਬੰਦ ਆ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਵੀਰੇ?
ਬਾਰਾਂ ਲੀਟਰ ਇਹ ਥੱਲੇ ਬਾਈ ਖੁੱਲਾ,
ਦੁੱਧ ਹੈਗਾ ਬਾਰਾਂ ਲੀਟਰ ਤਿਆਰ ਹੈ।
ਚੌਦਾਂ ਬਾਰਾਂ ਲੀਟਰ ਜਮਾ ਖੁੱਲਾ
ਲੈ ਮੋੜ ਲਿਆ। ਥਣ ਵਧੀਆ ਕੱਢਦੇ ਆ ਬਸ ਮੁੱਕੇ ਮੰਗ ਲੈ।
ਪੂਰਾ ਬਾਈ, ਮੋਟਾ ਮੋਟਾ ਮੰਗਦੀ ਆ।
ਅੱਛਾ, ਇਹ ਕਿੰਨੇ ਦੇ ਦਾਂਗੇ
ਇਹਦਾ ਮੁੱਲ ਕੀ ਆ?
ਹੈਂ ਵੀਰੇ? ਇਹ ਕਿੰਨੇ ਦੇ ਦਾਂਗੇ?
ਮੁੱਲ ਡੇਢ ਆ ਬਾਈ, ਮੁੱਲ ਇਹਦਾ ਡੇਢ ਆ, ਇੱਕ ਤੀਹ ਤੂਹ ਦੀ ਦੇ ਦਾਂਗੇ
ਹੈ ਇੱਕ ਤੀਹ ਦੋ ਦੀ ਝੋਟੀ ਦੇ ਦਾਂਗੇ। ਚਾਰੇ ਥਣ ਬਰਾਬਰ ਮਾਰਦੇ ਆ ਬਸ ਮੁੱਕੇ ਹੈ।
ਜਮਾ ਬਾਈ।
ਅੱਛਾ, ਬੱਚਾ ਕੀ ਇਹਦਾ?
ਬੱਚਾ ਵੀ ਮਾਰੇ ਦੇ ਕੱਟਾ।
ਮਗਰ ਕੱਟਾ। ਠੀਕ ਹੈ। ਲੈ ਤੀਜੀ ਝੋਟੀ ਸੱਜਣੋਂ ਆ ਆ ਗਈ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਬਾਈ।
ਦੂਜਾ।
ਹੂੰ।
ਠੀਕ ਹੈ। ਇਹਨੂੰ ਕਿਆ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਾਈ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਸੂਈ ਨੂੰ ਹੋ ਗਏ ਪੰਦਰਾਂ ਦਿਨ।
ਦੁੱਧ ਕਿੰਨਾ ਕਰਕੇ ਤਿਆਰ?
ਇਹਦੇ ਥੱਲੇ ਬਾਈ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ।
ਚੌਦਾਂ ਪੰਦਰਾਂ ਕਿਲੋ ਸੱਜਣੋਂ ਦੁੱਧ ਤਿਆਰ ਆ। ਲੈ ਇਹ ਵਾਈ ਸੱਜਣ ਨੂੰ ਟਾਈਟ ਲੇਵੇ ਦੀ ਆ ਝੋਟੀ। ਬੱਚਾ ਕੀ ਇਹਦਾ ਹੈ?
ਇਹਦੇ ਮਾਰ ਵੀ ਕੱਟੀ ਆ ਬਾਈ, ਕੱਟੀ ਆ ਇਹਦੇ ਮਾਰ।
ਇਹ ਕਿੰਨੇ ਦੇ ਦਾਂਗੇ ਬਾਈ?
ਇਹਦੇ ਤਾਂ ਇੱਕ ਚਾਲੀ ਦੀ ਬਾਈ,
ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ। ਚਵਾਈ ਚੋਈ ਦੀ ਕਿਵੇਂ?
ਜਮਾ ਓਕੇ ਆ ਬਾਈ।
ਅੱਛਾ, ਇੱਕ ਆ ਗਈ ਹੈ।
ਇਹ ਨਹੀਂ ਆਪਣੀ ਹੈਗੀ ਬਾਈ।
ਅੱਛਾ ਠੀਕ ਹੈ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਦੂਜਾ ਸੂਆ ਬਾਈ।
ਬੋਲੀ ਮੋਬਾਈਲ ਨੰਬਰ।
ਲੈ ਰਹੇ ਅਠਾਨਵੇਂ ਸੱਤ ਇਕਹੱਤਰ ਅਠਾਨਵੇਂ ਜ਼ੀਰੋ ਛੱਬੀ ਅਠਾਨਵੇਂ ਜ਼ੀਰੋ ਛੱਬੀ।
ਅਠਾਨਵੇਂ ਸੱਤ ਇਕਹੱਤਰ ਅਠਾਨਵੇਂ ਜ਼ੀਰੋ ਛੱਬੀ। ਠੀਕ ਹੈ। ਲੈ ਸੱਜਣੋ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਵੀਰੇ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਹੈ ਬਾਈ?
ਨਾਮ ਗਗਨ ਜੀ,
ਗਗਨ। ਕਿਹੜਾ ਏਰੀਆ ਬਾਈ?
ਏਰੀਆ ਪਿੰਡ ਹੰਡਿਆਇਆ ਜੀ,
ਪਿੰਡ ਹੈਗਾ ਹੰਡਾਇਆ। ਠੀਕ ਹੈ। ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ। ਕਿਆ ਪਸ਼ੂ ਲਿਆ ਬਾਈ ਅੱਜ?
ਅੱਜ ਅਸੀਂ ਪੰਜ ਲਿਆਏ ਸੀਗੇ ਜੀ, ਤਿੰਨ ਵੇਚ ਗਈਆਂ ਜੀ,
ਪੰਜ ਲੈ ਕਹਿ ਵੇਚਤੀਆਂ? ਤਿੰਨ ਵੇਚੀਆਂ, ਦੋ ਝੋਟੀਆਂ ਰਹਿ ਗਈਆਂ। ਠੀਕ ਹੈ। ਸੂਈਆਂ ਨੇ ਬਾਈ ਦੋਏ?
ਗੱਭਣਾਂ ਰਹਿ ਗਈਆਂ ਜੀ।
ਅੱਛਾ, ਦੋਏ ਗੱਭਣਾਂ ਨੇ। ਕਿਹੜੀ ਤੋਂ ਕਰੀਏ ਸਟਾਰਟ?
ਐਸੇ ਤੋਂ ਹੀ ਕਰ ਲਓ।
ਆਹ ਝੋਟੀ ਦਿਖਾਉਣੇ ਆ। ਕਿਹੜਾ ਸੂਆ ਬਾਈ ਇਹਦਾ?
ਸੂਆ ਦੂਜਾ ਜੀ,
ਸੂਆ ਹੈਗਾ ਦੂਜਾ। ਕਿਆ ਇੱਕ ਦਿਨ ਕੱਢਦੀ ਆ ਬਾਈ ਸੂਣ ਚ?
ਹਜੇ ਲੈ ਜੂ ਜੀ ਪੰਜ ਚਾਰ ਦਿਨ।
ਅੱਛਾ, ਪੰਜ ਛੇ ਦਿਨ ਕੱਢਦੀ ਆ ਸੱਜਣੋ ਸੂਣ ਚ। ਲੈ ਝੋਟੀ ਦੇਖ ਲਓ, ਪੂਰੀ ਕਮਾਲ ਦੀ ਆ, ਵੱਡੇ ਕੱਦ ਵਾਲੀ। ਹੌਲੀ ਤੋਰ ਮਾੜਾ ਜਿਹਾ, ਮੋੜ ਲਿਆ। ਇਹ ਸਿੰਗ ਸੁੰਗ ਦੀ ਹੈਗੀ ਕੁਆਲਿਟੀ ਚੰਗੀ। ਸੂਆ ਹੈਗਾ ਇਹਦਾ ਦੂਜਾ।
ਸੂਆ ਦੂਜਾ ਜੀ, ਵੀਹ ਕਿਲੋ ਦੁੱਧ ਦੀ ਓਟ ਆਈ ਆਪਣੀ, ਆਪਾਂ ਘਰੋਂ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ। ਛੋਟਾ ਛੋਟਾ ਸਿੰਗ ਆ। ਅੱਛਾ ਬਾਈ ਕਹਿੰਦਾ ਦੁੱਧ ਚਵਾ ਦਾਂਗੇ ਵੀਹ ਕਿਲੋ ਘਰੇ ਹੈ। ਕਿੰਨੇ ਦੀ ਦੇ ਦਾਂਗੇ ਫਿਰ ਇਹ?
ਮੁੱਲ ਤਾਂ ਸਾਢੇ ਤਿੰਨ ਲੱਖ ਰੁਪਇਆ ਮੰਗਦੇ ਆ ਜੀ, ਸੌਦਾ ਹੋ ਹੀ ਜਾਂਦਾ ਜੀ।
ਅੱਛਾ, ਬਾਕੀ ਸੌਦਾ।
ਹਾਂ ਜੀ, ਝੋਟੀ ਖਰੀ ਬਹੁਤ ਆ ਜੀ, ਚੋ ਕੇ ਵੀ ਦੇ ਦਾਂਗੇ ਘਰੋਂ ਵੀਹ ਕਿਲੋ ਦੁੱਧ ਆਪਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲੈ ਮੋੜ ਲਿਆ ਜਾ। ਪੰਜ ਛੇ ਦਿਨ ਕੱਢਦੀ ਆ।
ਹਾਂ ਜੀ, ਛੇ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ। ਛੇ ਤਰੀਕ ਨੂੰ। ਲੈ ਛੇ ਤਰੀਕ ਨੂੰ ਦਿਨ ਪੂਰੇ ਹੋਣਗੇ, ਇੱਕ ਦੋ ਦਿਨ ਉੱਪਰ ਵੀ ਲੈ ਜੂਗੇ। ਖਰਾ ਬੰਨ ਦੇ
ਬੰਨੀ ਦਾ
ਆ ਵੀ ਕੱਢ ਦੇ ਫਿਰ। ਇਹਦਾ ਇਹਦਾ ਕਿਹੜਾ ਸੂ?
ਆ ਵੀ ਫੜਾ ਦੇ।
ਤੀਜੇ ਸੂ?
ਇਹਦਾ ਦੂਜਾ ਸੂਆ ਜੀ।
ਅੱਛਾ, ਦੂਜੇ ਸੂ ਸਿੰਘ ਥੋੜਾ ਜਿਹਾ ਖੁੱਲਾ ਹੈ।
ਹਾਂ ਜੀ, ਹਾਂ ਜੀ,
ਇਹ ਕਿਆ ਦਿਨ ਕੱਢਦੀ ਆ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ, ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਦੇ ਦਿਓ ਜੀ ਸੋਲਾਂ ਕਿਲੋ।
ਦੁੱਧ ਦੇ ਦੂ ਸੋਲਾਂ ਕਿਲੋ ਹੈ।
ਹਾਂ ਜੀ,
ਠੀਕ ਹੈ। ਲੈ ਸੱਜਣੋਂ ਪੂਰੇ ਚੰਗੇ ਪਸ਼ੂ ਨੇ ਲਵੇ, ਜਾਨਵਰ ਵੱਡੇ ਕੱਦ ਵਾਲੇ, ਵਜਨਦਾਰ ਨੇ। ਬਸ ਥਣ ਥੁਣ ਦੀ ਕੁਆਲਿਟੀ ਸੱਜਣੋਂ ਇਹਦੀ ਵੀ ਚੰਗੀ ਹੈ ਝੋਟੀ ਦੀ। ਸੋਲਾਂ ਕਿਲੋ ਦੁੱਧ ਚਵਾ ਦੇਂਗੇ ਬਾਈ ਹੈ।
ਮੌਜ ਨਾਲ ਹੀ ਘਰੋਂ ਦੋ ਟਾਈਮ ਤੋਲ ਕੇ ਲੈ ਜੇ ਕੋਈ।
ਠੀਕ ਹੈ। ਇਹ ਕਿੰਨੇ ਦੇ ਦਾਂਗੇ?
ਇਹਦਾ ਫਿਕਸ ਜਿਹਾ ਪ੍ਰਾਈਸ ਆ, ਇੱਕ ਸੱਤਰ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਸੱਤਰ ਹਜ਼ਾਰ ਦੀ। ਆਹਾ ਬਾਈ?
ਇਹ ਸੇਲ ਹੋ ਗਈ ਜੀ।
ਅੱਛਾ, ਇਹ ਸੇਲ ਹੋ ਗਈ ਝੋਟੀ। ਝੋਟੀ ਇਹ ਵੀ ਚੰਗੀ ਦੀ ਹੈ ਨਾ?
ਹਾਂ, ਉਹ ਵੀ ਸੇਲ ਹੋ ਗਈ ਜੀ।
ਅੱਛਾ, ਇੱਕ ਸੱਜਣੋਂ ਝੋਟੀ ਹੋ ਗਈ ਇਹ ਸੇਲ। ਇਹਨੂੰ ਕਰੀ ਮਾੜਾ ਇੱਧਰ ਨੂੰ ਕਰੀ।
ਆਹ ਤੇ ਬਈ ਇਹਦਾ ਚੋਤੀ ਜੀ।
ਅੱਛਾ, ਖਾਲੀ ਕਰਤੀ ਤਾਂ ਹੈ।
ਹਾਂਜੀ ਹਾਂਜੀ।
ਸੱਜਣੋਂ ਥੋੜਾ ਜਿਹਾ ਰੇਟ ਦਾ ਪੜਦਾ ਹੁੰਦਾ, ਕਈ ਵਾਰ ਕਿਸੇ ਵੇਚਣ ਵਾਲੇ ਬੰਦੇ ਨੇ ਲਈਆਂ ਹੁੰਦੀਆਂ ਨੇ, ਤਾਂ ਕਰਕੇ ਆਪਾਂ ਇਹਨਾਂ ਦਾ ਰੇਟ ਨਹੀਂ ਪੁੱਛਦੇ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ, ਕਰ ਲਿਓ ਸੰਪਰਕ ਸੱਜਣੋਂ। ਲੈ ਬਾਈ, ਕੰਟੈਕਟ ਨੰਬਰ ਬੋਲ ਦੇ।
ਨੰਬਰ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ ਜੀ।
ਬਾਹਠ ਤਿੰਨ ਸੌ ਨੱਬੇ
ਸਤਾਨਵੇਂ ਨੌ ਸੌ ਚੌਵੀ।
ਸਤਾਨਵੇਂ ਨੌ ਸੌ ਚੌਵੀ।
ਹਾਂ, ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ।
ਠੀਕ ਹੈ ਠੀਕ। ਲੈ ਸੱਜਣੋਂ, ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਆ ਜੀ, ਬਹੁਤ ਵਧੀਆ ਜੀ।
ਬਾਈ ਨਾਮ ਕੀ ਹੈ?
ਮਿੱਠਾ ਸਿੰਘ ਆ ਜੀ।
ਮਿੱਠਾ ਸਿੰਘ। ਕਿਹੜਾ ਏਰੀਆ ਬਾਈ ਦਾ?
ਬਗਰੌਲ ਪਿੰਡ ਆ ਜੀ, ਦਿੜਬਾ ਇਲਾਕਾ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਆ, ਦੜਬਾ ਇਲਾਕਾ। ਜ਼ਿਲ੍ਹਾ? ਜ਼ਿਲ੍ਹਾ ਹੈਗਾ ਸੰਗਰੂਰ।
ਹਾਂਜੀ, ਦੋ ਲੈ ਕੇ ਆਏ ਵੀਰੇ।
ਕਿਆ ਜਾਨਵਰ ਲਿਆਇਆ ਬਾਈ? ਸੂਈਆਂ ਨੇ ਦੋ ਹੀ ਮੈਸਾਂ?
ਹਾਂ, ਸੂਈਆਂ ਨੇ ਜੀ।
ਠੀਕ ਆ। ਕਿਹੜਾ ਸੂਆ ਬਾਈ ਝੋਟੀ ਦਾ?
ਇਹ ਤੀਜੇ ਸੂਏ ਝੋਟੀ ਆ ਜੀ, ਮਗਰ ਕੱਟੀ ਆ ਜੀ।
ਤੀਜੇ ਸੂਏ ਸੱਜਣੋਂ। ਅੱਛਾ, ਮੰਗ ਰਹੀ ਹੈ ਕੱਟੀ। ਲੈ ਦਵਾ ਗੇੜਾ ਫਿਰ ਇਹਦਾ। ਲੈ ਸੱਜਣੋਂ, ਸਿੰਗ ਹੈਗਾ ਥੋੜਾ ਜਿਹਾ ਖੁੱਲਾ, ਪਰ ਗੋਲ ਸਿੰਗ ਦੀ ਆ।
ਸਿੰਘ ਚੰਗਾ ਜੀ।
ਹਾਂ ਹਾਂ, ਗੋਲ ਸਿੰਗ ਆ। ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਲੇਵੇ ਲੂਵੇ ਦੀ ਬੜੀ ਕਮਾਲ ਆ। ਕੱਲਾ ਕੱਲਾ ਥਣ। ਕਿੰਨਾ ਕੁ ਦੁੱਧ ਤਿਆਰ ਕਰਕੇ ਬਾਈ?
ਦੁੱਧ ਸੋਲਾਂ ਸਤਾਰਾਂ ਲੀਟਰ ਤਿਆਰ ਆ ਜੀ ਹੁਣ।
ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ ਤਿਆਰ।
ਦੇਖੀ ਦੇਖੋ,
ਠੀਕ ਹੈ ਠੀਕ ਹੈ ਠੀਕ ਹੈ। ਕਿੰਨੇ ਦੇ ਦਾਂਗੇ ਬਾਈ ਇਹ ਆਪਾਂ?
ਮੁੱਲ ਤਾਂ ਡੇਢ ਕਰਦੇ ਆ ਜੀ।
ਮੁੱਲ ਕਰਦੇ ਆਂ ਡੇਢ ਲੱਖ, ਦੇ ਦਾਂਗੇ ਸਵਾ ਸਵਾ ਦੀ।
ਹਾਂ ਜੀ, ਦੇਖ ਕੇ ਕਰ ਲਾਂਗੇ ਮੌਕੇ ਤੇ ਜੀ।
ਮੌਕੇ ਤੇ ਜਿੱਥੇ ਗਾਹਕ ਖੜੂਗਾ ਹੈ ਉੱਥੇ ਕਿ ਦੇ ਦਾਂਗੇ। ਤੇ ਮੰਗ ਰਹੀ ਹੈ ਕੱਟੀ ਹੈ।
ਕੱਟੀ ਆ ਜੀ ਮਗਰ, ਵਧੀਆ ਜੀ।
ਸੂਈ ਨੂੰ ਤਾਂ ਹੋ ਗਏ ਪੰਦਰਾਂ ਦਿਨ ਹਨਾ?
ਸੂਈ ਨੂੰ ਹੋ ਗਈ ਆ, ਵੀਹ ਦਿਨ ਹੋ ਗਏ ਹੋਣਗੇ ਜੀ।
ਵੀਹ ਦਿਨ।
ਹਾਂ ਜੀ।
ਠੀਕ ਹੈ, ਇਹ ਸੂਈ ਨੂੰ ਹੋ ਗਏ ਵੀਹ ਦਿਨ ਸੱਜਣੋਂ। ਬਾਈ ਕਹਿੰਦਾ ਆਪਾਂ ਝੂਠ ਜਾਂ ਬੋਲਦੇ ਹੈਗੇ।
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ ਇੱਕ ਮਿੰਟ, ਝੋਟੀ ਖੋਲਦਾ ਦਵਾਂ।
ਇਹ ਪਲੂਣ ਆ ਬਾਈ? ਅੱਛਾ, ਮੂੰਹ ਹੈਗੀ ਆ ਦੋ ਦੰਦ ਹੈ।
ਦੋ ਦੰਦ ਆ ਜੀ,
ਲੈ ਸਿੰਗ ਹੈਗਾ ਸੱਜਣੋਂ ਛੋਟਾ ਹਜੇ, ਮੋੜਦੀ ਹੈ ਸਿੰਗ।
ਦੋ ਦੰਦ ਆ ਜੀ ਮੂੰਹੋਂ ਜੀ।
ਅੱਛਾ, ਮੂੰਹ ਦੋ ਦੰਦ ਹੈ। ਦੁੱਧ ਅੱਧ ਕਿੰਨਾ ਕੁ ਤਿਆਰ ਕਰਕੇ ਆ?
ਦੁੱਧ ਹੈਗਾ ਜੀ ਬਾਰਾਂ ਤੇਰਾਂ ਲੀਟਰ ਤਿਆਰ ਜੀ।
ਅੱਛਾ, ਦੁੱਧ ਹੈਗਾ ਬਾਰਾਂ ਤੇਰਾਂ ਲੀਟਰ ਤਿਆਰ। ਠੀਕ ਹੈ ਠੀਕ ਹੈ। ਮੋੜ ਲੈ ਵੀਰੇ। ਇਹ ਕਿੰਨੇ ਦੇ ਦਾਂਗੇ?
ਮੌਕੇ ਤੇ ਕਰ ਲਾਂਗੇ, ਮੁੱਲ ਤਾਂ ਇੱਕ ਤੀਹ ਕਰਦੇ ਆ ਜੀ।
ਮੁੱਲ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਏ, ਮੌਕੇ ਤੇ ਦੇ ਦਾਂਗੇ ਹੈ ਹਿਸਾਬ ਨਾਲ। ਲੈ ਬਾਈ, ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਪੰਜ ਸੌ ਉਨਾਹਠ ਜੀ, ਅਠਾਨਵੇਂ ਪੰਜ ਸੌ ਉਨਾਹਠ ਜੀ, ਸੰਤਾਲੀ ਸੱਤ ਸੌ ਸੰਤਾਲੀ।
ਹੈ? ਠੀਕ ਹੈ ਠੀਕ ਹੈ ਵੀਰੇ।